ਸਵਾਗਤ ਹੈ ਦੋਸਤੋ ਤੁਹਾਡਾ Fazilka 24 'ਚ। ਮੈਂ ਤੁਹਾਡਾ ਦੋਸਤ ਰਮੇਸ਼ ਹਜ਼ਾਰਾ। ਅੱਜ ਅਸੀਂ ਪਹੁੰਚੇ ਸੀਗੇ ਮਾਰਕੀਟ ਕਮੇਟੀ ਜਲਾਲਾਬਾਦ, ਜਿੱਥੇ ਕਿ ਰਾਏ ਸਿੱਖ ਸਮਾਜ ਸੁਧਾਰ ਸਭਾ ਦੀ ਮੀਟਿੰਗ ਹੋਈ ਹੈ, ਜੋ ਪੰਜਾਬ ਪ੍ਰਧਾਨ ਕਾਮਰੇਡ ਹੰਸਾ ਸਿੰਘ ਦੀ ਅਗਵਾਈ ਵਿੱਚ ਮੀਟਿੰਗ ਕੀਤੀ ਗਈ ਹੈ, ਜੋ ਕਿ ਅੱਗੇ ਰਾਏ ਸਿੱਖ ਬਰਾਦਰੀ ਦਾ 30 ਅਗਸਤ ਨੂੰ ਸੰਮੇਲਨ ਹੋਣਾ ਹੈ, ਉਹਦੇ ਸਬੰਧ ਵਿੱਚ ਮੀਟਿੰਗ ਰੱਖੀ ਗਈ ਸੀ। ਆਓ ਤੁਹਾਡੀ ਕਾਮਰੇਡ ਹੰਸਾ ਸਿੰਘ ਨਾਲ ਗੱਲ।
ਟਾਈਮ ਹੋਰ ਦਿਆ ਹੋ ਗਿਆ, ਉਹਦੇ 'ਚ ਵੀ ਬਾਬਾ ਮੂਸਾ ਪੈਂਦਾ, ਗੱਲ ਸਿਰੇ ਕੋਈ ਲੱਗਦੀ ਹੀ ਨਹੀਂ। ਨੰਬਰ 2 ਤੇ
ਕਰਕੇ ਅਸੀਂ ਜਿਤਾਇਆ, ਜਿਤਾਇਆ, ਕੁਝ ਲੋਕ ਹੋਰ ਵੀ ਨੇ ਜਿਹਨਾਂ ਦੀ ਉਹ ਵੋਟਾਂ ਤੋਂ ਤੁਸੀਂ ਆ ਸਕਦੇ ਹੋ, ਕਿਸੇ ਤੁਹਾਡੀ ਵੋਟਾਂ ਨਹੀਂ ਮੰਨ ਲਓ ਕਰਦਾ ਹੈ। ਉਹਨਾਂ ਲੋਕਾਂ ਦਾ ਵੀ ਸਤਿਕਾਰ ਕਰਨਾ ਚਾਹੀਦਾ। ਅੱਜ ਮੈਂ ਇੱਕ ਖਬਰ ਸੁਣ ਰਿਹਾ ਸਾਂ, ਕਿਰਾਨਾ ਸੀ ਯੂਪੀ ਦੀ ਐਮਪੀ ਪਾਰਲੀਮੈਂਟ ਦੀ, ਉੱਥੋਂ ਉਸ ਲੜਕੀ ਦਾ ਨਾਂ ਇਕਰਾ ਹਸਨ, 2 ਸਾਲ ਬਾਹਰ ਇੰਗਲੈਂਡ 'ਚ ਪੜ੍ਹ ਕੇ ਆਈ, 26 ਸਾਲ ਸਾਡੀ ਉਮਰ ਹੈ, ਉਹ ਐਮਪੀ ਬਣ ਗਈ। ਲੋਕ ਖੜੇ ਸਨ, ਉਹ ਮੁਸਲਮਾਨ ਵੀ, ਉਹ ਅਸਲ ਮੁਸਲਮਾਨੀ। ਹੁਣ ਜੋ ਢੰਡੋਰਾ ਇਹ ਪੱਟੀ ਜਾਵੇ, ਹਾਂਜੀ ਆ ਉਹਨਾਂ ਨੂੰ ਆਖਿਆ।
ਜੀ ਸਰ, ਅੱਜ ਕਿਸ ਸੰਬੰਧ ਵਿੱਚ ਮਾਰਕੀਟ ਕਮੇਟੀ ਮੀਟਿੰਗ ਕੀਤੀ ਗਈ ਹੈ?
ਅੱਜ ਦੀ ਮੀਟਿੰਗ ਰਾਏ ਸਿੱਖ ਸਮਾਜ ਸੁਧਾਰ ਸਭਾ ਵੱਲੋਂ ਬਾਕੀ ਰਾਏ ਸਿੱਖ ਬਰਾਦਰੀ ਨਾਲ ਸੰਬੰਧਿਤ ਸੰਸਥਾਵਾਂ ਨੂੰ ਸਾਰਿਆਂ ਨੂੰ ਸੱਦਾ ਪੱਤਰ ਦੇ ਕੇ ਇੱਕ ਸਾਂਝੀ ਮੀਟਿੰਗ ਇੱਥੇ ਕੀਤੀ ਗਈ ਹੈ, ਜਿਸ ਦੇ ਵਿੱਚ ਅਸੀਂ ਮੇਨ ਤੌਰ ਤੇ ਚਾਰ ਮੁੱਖ ਮੁੱਦਿਆਂ ਤੇ ਜਿਹੜੀ ਵਿਚਾਰ ਚਰਚਾ ਸਾਡੀ ਹੋਈ ਹੈ, ਜਿਹਦੇ ਵਿੱਚ ਨੰਬਰ 1 ਤੇ ਅਸੀਂ ਮੈਂਬਰ ਪਾਰਲੀਮੈਂਟ ਤੇ ਅਸੈਂਬਲੀ ਸੀਟਾਂ ਦੀ ਰਿਜ਼ਰਵੇਸ਼ਨ ਵਾਸਤੇ ਜਿਹੜਾ ਲਗਾਤਾਰ ਜਿਹੜੀ ਅਸੀਂ ਮਿਲ ਕੇ ਕੋਸ਼ਿਸ਼ ਕਰ ਰਹੇ ਹਾਂ ਤੇ ਉਹਨੂੰ ਲਾਗੂ ਕਰਾਉਣ ਲਈ, ਰੀਐਡਜਸਟਮੈਂਟ ਕਰਾਉਣ ਲਈ ਅਸੀਂ ਉਹਦੇ ਤੇ ਵਿਚਾਰ ਚਰਚਾ ਕੀਤੀ ਹੈ। ਉਹਦੇ ਲਈ ਪ੍ਰੋਗਰਾਮ ਬਣਾਇਆ ਉੱਪਰ ਜਿਹੜਾ ਕੇਂਦਰੀ ਮੰਤਰੀਆਂ ਨੂੰ ਮਿਲਣ ਦੇ ਸੰਬੰਧ 'ਚ। ਇਸ ਦੇ ਨਾਲ ਹੀ ਅਸੀਂ ਨੌਕਰੀਆਂ ਵਿੱਚ, ਕਿਉਂਕਿ ਐਸਸੀ ਦੀ ਆਬਾਦੀ ਪੰਜਾਬ ਦੇ ਅੰਦਰ 33% ਹੈ ਔਰ ਜਿਹੜੀ ਰਿਜ਼ਰਵੇਸ਼ਨ ਹੈ ਐਸਸੀ ਲਈ ਉਹ ਹੈਗੀ 25%, ਉਹਦੇ 'ਚ ਵਾਧਾ ਕਰਾਉਣ ਲਈ, 33% ਆਬਾਦੀ ਮੁਤਾਬਕ ਕਰਾਉਣ ਲਈ ਅਸੀਂ ਉਹਦੇ ਤੇ ਵਿਚਾਰ ਚਰਚਾ ਕਰਕੇ ਸਰਕਾਰ ਨੂੰ ਜਿਹੜਾ ਪਿੱਛੇ ਮਿਲਦੇ ਵੀ ਰਹੇ ਔਰ ਅੱਗੇ ਮਿਲ ਕੇ ਇਹਨੂੰ ਹੱਲ ਕਰਾਉਣ ਲਈ ਅਸੀਂ ਜਿਹੜਾ ਉਹ ਵਿਚਾਰ ਚਰਚਾ ਕਰਕੇ ਜਿਹੜਾ ਅੱਗੇ ਤੋਂ ਮਿਹਨਤ ਕਰਾਂਗੇ ਇਹਨੂੰ ਲਾਗੂ ਕਰਾਉਣ ਲਈ। ਇਸ ਦੇ ਨਾਲ ਹੀ ਅਸੀਂ 30 ਅਗਸਤ ਜਿਹੜਾ ਹਰ ਸਾਲ ਐਸਸੀ ਵਿੱਚ ਸ਼ਾਮਲ ਹੋਣ ਦਾ ਸਾਲ ਜਿਹੜਾ ਰਾਏ ਸਿੱਖ ਬਰਾਦਰੀ ਵੱਲੋਂ ਮਨਾਇਆ ਜਾਂਦਾ ਹੈ, ਉਹਨੂੰ ਮਨਾਉਣ ਲਈ ਅਸੀਂ ਜਿਹੜਾ ਅੱਜ ਫੈਸਲਾ ਗੁਰੂ ਹਰਸਹਾਇ ਮਨਾਉਣ ਦਾ ਫੈਸਲਾ ਕੀਤਾ ਹੈ ਔਰ ਉਹ ਗੁਰੂ ਹਰਸਹਾਇ 'ਚ ਅਸੀਂ ਆਉਣ ਵਾਲਾ ਜਿਹੜਾ 30 ਅਗਸਤ ਦਾ ਦਿਨ ਹੈ, ਉਹ ਮਨਾਇਆ ਜਾਏਗਾ। ਉਹਦੇ ਵਿੱਚ ਜਿਹੜੇ ਸਮਾਜ ਦੇ ਨਾਲ ਸੰਬੰਧਿਤ ਸਮਾਜਿਕ ਮੁੱਦੇ ਨੇ, ਉਹਨਾਂ ਤੇ ਵਿਚਾਰ ਚਰਚਾ ਕਰਕੇ ਜਿਹੜੇ ਮਤੇ ਪਾਸ ਕੀਤੇ ਜਾਣਗੇ। ਉਹ ਅਸੀਂ ਹਰ ਸਾਲ ਕਰਦੇ ਹਾਂ ਔਰ ਇਸ ਸਾਲ ਵੀ ਅਸੀਂ ਵੱਡੀ ਪੱਧਰ ਤੇ ਇਕੱਠ ਕਰਕੇ ਉੱਥੇ ਸਾਰੇ ਸਮਾਜ ਦੇ ਵਿਚਾਰ ਚਰਚਾ ਲੈ ਕੇ ਅਸੀਂ ਮਤੇ ਪਾਸ ਕਰਾਂਗੇ। ਤੇ ਉਸ ਦੇ ਸੰਬੰਧ 'ਚ ਹੀ ਜਿਹੜੀ ਅਗਲੀ ਮੀਟਿੰਗ ਹੈ, ਉਹ ਅਸੀਂ ਗੁਰੂ ਸਾਹਿਬ 'ਚ ਜਿਹੜੀ 20 ਤਰੀਕ ਦੀ ਰੱਖੀ ਹੈ, ਉਸ ਮੀਟਿੰਗ ਵਿੱਚ ਅਸੀਂ ਸਾਰੇ ਜਿਹੜਾ ਹੈ ਉਹ ਉਹਦੀ ਕਮੇਟੀ ਬਣਾ ਕੇ, ਜਿਹੜੀ ਕਮੇਟੀ ਉਹ ਸਾਰਾ ਪ੍ਰਬੰਧਕ ਕਮੇਟੀ ਹੋਏਗੀ ਔਰ ਉਹ ਚਲਾਉਣ ਲਈ ਕਮੇਟੀ ਹੋਏਗੀ, ਉਹ ਸਾਰੀ ਜਿਹੜੀ ਕਮੇਟੀ ਬਣਾ ਕੇ ਅਸੀਂ ਜਿਹੜਾ ਉਹਨੂੰ ਹੁੰਮ ਹੁਮਾ ਕੇ ਬਹੁਤ ਵੱਡੀ ਪੱਧਰ ਤੇ ਮਨਾਉਣ ਦਾ ਜਿਹੜਾ ਉਹ ਫੈਸਲਾ ਕਰਾਂਗੇ ਔਰ ਕਰ ਰਹੇ ਹਾਂ ਔਰ ਅੱਜ ਕੀਤਾ।
ਸਰ, ਇਹ ਜੋ ਰਾਏ ਸਿੱਖ ਬਰਾਦਰੀ ਡੈਲੀਗੇਟ ਇਜਲਾਸ ਵੀ ਕਰਾ ਰਹੇ ਹੋ?
ਨਹੀਂ, ਡੈਲੀਗੇਟ ਇਜਲਾਸ ਦਾ ਸਾਡੀ ਇੱਛਾ ਤਾਂ ਸੀ ਵੀ ਡੈਲੀਗੇਟ ਇਜਲਾਸ ਕਰਾਇਆ ਜਾਏ, ਪਰ ਜੇ ਸਾਡਾ ਵਿਚਾਰ ਬਣ ਗਿਆ 20 ਤਰੀਕ ਨੂੰ, ਤਾਂ ਫਿਰ ਡੈਲੀਗੇਟ ਇਜਲਾਸ ਵੀ ਕਰਾਇਆ। ਤਾਂ ਅੱਜ ਜੇ ਡੈਲੀਗੇਟ ਇਜਲਾਸ ਵਾਸਤੇ ਤਾਂ ਪਾਸ ਨਹੀਂ ਹੋਇਆ, ਪਰ ਅਸੀਂ 20 ਤਰੀਕ ਨੂੰ ਫੈਸਲਾ ਕਰਾਂਗੇ ਕਿ ਡੈਲੀਗੇਟ ਇਜਲਾਸ ਕਰਨਾ ਹੈ, ਤਾਂ ਡੈਲੀਗੇਟ ਇਜਲਾਸ ਦਾ ਮਤਾ ਪਾਸ ਕਰ ਲਾਂਗੇ, ਫਿਰ ਡੈਲੀਗੇਟ ਇਜਲਾਸ ਹੋਏਗਾ। ਤੇ ਜੇ ਡੈਲੀਗੇਟ ਮਤਾ ਨਹੀਂ ਹੋਏ, ਤਾਂ ਫਿਰ ਇੱਕ ਦਿਨ ਲਈ ਡੈਲੀਗੇਟ ਇਜਲਾਸ ਹੋਏਗਾ, ਤੇ ਫਿਰ 2 ਦਿਨ ਦਾ ਸ਼ਾਇਦ ਕਰਾਂਗੇ। ਅਗਰ ਜੇ ਡੈਲੀਗੇਟ ਇਜਲਾਸ ਦਾ ਮਤਾ ਪਾਸ ਨਾ ਹੋਇਆ, ਤਾਂ ਫਿਰ ਅਸੀਂ ਇੱਕ ਦਿਨ ਲਈ ਜਿਹੜਾ ਉਹ ਉੱਥੇ ਪੂਰਾ ਦਿਨ ਮਨਾਵਾਂਗੇ ਤੇ ਸਾਰੇ ਜਿਹੜੀ ਮੰਗਾਂ ਤੇ ਜਿਹੜੇ ਸਮਾਜਿਕ ਸਾਡੇ ਮੁੱਦੇ ਨੇ, ਉਹਨਾਂ ਤੇ ਵਿਚਾਰ ਚਰਚਾ ਕਰਾਂਗੇ। ਇਹ ਵੀ ਅਸੀਂ ਜਾਗਰੂਕ ਕਰਨ ਲਈ ਫੈਸਲਾ ਕਰਾਂਗੇ 20 ਤਰੀਕ ਨੂੰ ਕਿ ਪਿੰਡਾਂ ਦੇ ਵਿੱਚ ਅਸੀਂ ਜਿਹੜਾ ਲੋਕਾਂ ਨੂੰ ਜਾਗਰੂਕ ਕਰਨ ਲਈ ਇਕਮੁੱਠ ਹੋ ਕੇ ਤੇ ਇਕੱਠੇ ਹੋ ਕੇ ਟੀਮ ਦੇ ਤੌਰ ਤੇ ਪਿੰਡਾਂ 'ਚ ਪ੍ਰਚਾਰ ਕਰਾਂਗੇ, ਲੋਕਾਂ ਨੂੰ ਜਾਗਰੂਕ ਕਰਾਂਗੇ ਨਸ਼ਿਆਂ ਤੋਂ ਖਹਿੜਾ ਛਡਾਉਣ ਲਈ, ਤੇ ਹੋਰ ਜਿਹੜੇ ਸਮਾਜਿਕ ਮੁੱਦੇ ਨੇ ਉਹਨਾਂ ਨੂੰ ਨਾਲ ਲੈ ਕੇ ਅਸੀਂ ਪਿੰਡਾਂ 'ਚ ਲੋਕਾਂ ਨੂੰ ਜਾਗਰੂਕ ਕਰਨ ਲਈ ਵੀ ਪ੍ਰੋਗਰਾਮ ਬਣਾਵਾਂਗੇ 20 ਤਰੀਕ ਨੂੰ।
ਸਰ, ਕਮੇਟੀਆਂ ਵੀ ਬਣਾਈਆਂ ਜਾਣਗੀਆਂ ਪਿੰਡਾਂ 'ਚ?
ਹਾਂ, ਕਮੇਟੀਆਂ ਪਿੰਡਾਂ 'ਚ ਬਣਾਈਆਂ ਜਾਣਗੀਆਂ, ਬਲਾਕਾਂ ਪੱਧਰ ਦੀਆਂ ਬਣਾਈਆਂ ਜਾਣਗੀਆਂ, ਔਰ ਜਿਹੜੀ ਸਾਡੀ ਸੂਬਾ ਕਮੇਟੀ ਉਹਨੂੰ ਵੀ ਨਵਿਆਇਆ ਜਾਏਗਾ। ਉਹਦੇ 'ਚ ਅਸੀਂ ਨਵੇਂ ਆਪ ਬੰਦੇ ਸ਼ਾਮਲ ਕਰਕੇ ਇਹਦਾ ਜਿਹੜਾ ਸੰਗਠਨ ਹੈ ਉਹਨੂੰ ਮਜ਼ਬੂਤ ਕਰਨ ਲਈ ਵੀ ਅਸੀਂ ਜਿਹੜਾ ਉੱਥੇ ਉਸ ਦਿਨ ਜਿਹੜਾ 30 ਅਗਸਤ ਨੂੰ ਅਨਾਉਂਸ ਕਰਾਂਗੇ।
ਹਾਂਜੀ, ਅੱਜ ਅਸੀਂ ਰਾਏ ਸਿੱਖ ਸਮਾਜ ਸੁਧਾਰ ਦੀ ਜੋ ਕਿ ਮੀਟਿੰਗ ਕੀਤੀ ਸੀ, ਪ੍ਰਧਾਨ ਹੰਸਾ ਸਿੰਘ ਕਾਮਰੇਡ, ਸਾਡੇ ਤੇਜਾ ਸਿੰਘ ਚੇਅਰਮੈਨ ਸਾਹਿਬ ਟੱਪਰੀ ਜੀ, ਬਗੀਚਾ ਸਿੰਘ ਬੋੜੀਆਂ, ਕੌਸ਼ਲ ਬੂਕ ਤੇ ਪ੍ਰਧਾਨ ਜੀ, ਇਹ ਸਾਰੇ ਬਹੁਤ ਵਧੀਆ ਮੀਟਿੰਗ ਹੋਈ। ਅਸੀਂ 31 ਤਰੀਕ ਅਗਸਤ ਨੂੰ ਜੋ ਕਿ ਅਸੀਂ ਆਪਣਾ ਦਿਨ ਮਨਾਉਂਦੇ ਹਾਂ, ਦਿਹਾੜਾ ਮਨਾਉਂਦੇ ਹਾਂ, ਜੋ ਕਿ ਐਸਸੀ ਸਮਾਗਮ ਜੋ ਕਿ ਹੋਇਆ ਸੀ, ਲਾਗੂ ਕੀਤਾ ਗਿਆ ਸੀ, ਉਸ ਦੀ ਖੁਸ਼ੀ ਵਿੱਚ ਤੇ ਅਸੀਂ ਇਸ ਵਾਰ ਗੁਰੂ ਸਾਹਿਬ ਦਾਣਾ ਮੰਡੀ 'ਚ ਮਨਾਉਣ ਦਾ ਵਿਚਾਰ ਬਣਾ ਰਹੇ ਹਾਂ, ਜੋ ਕਿ ਇੱਕ ਸਾਡੀ ਪਹਿਲਾ ਮੀਟਿੰਗ 20 ਤਰੀਕ ਨੂੰ ਹੋਵੇਗੀ ਅਗਲੀ, ਉਹਦੇ 'ਚ ਅਸੀਂ ਪਾਸ ਕਰਾਂਗੇ ਜੋ ਜੋ ਅਸੀਂ 2 ਦਿਨ ਦਾ ਇਜਲਾਸ ਕਰਾਉਣਾ ਹੈ ਜਾਂ ਇੱਕ ਦਿਨ ਦਾ ਕਰਾਉਣਾ ਹੈ। ਸੋ ਅਸੀਂ ਸਾਰੇ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦੇ ਹਾਂ ਸਾਰੇ ਰਾਏ ਸਿੱਖ ਬਿਰਾਦਰੀ ਨੂੰ, ਉਹ ਵੱਧ ਤੋਂ ਵੱਧ 20 ਤਰੀਕ ਨੂੰ ਗੋਲੂ ਕਾ ਆਪਣੇ ਮੋੜ ਗੁਰਦੁਆਰਾ ਸਾਹਿਬ ਪਹੁੰਚਣ ਤੇ ਵੱਧ ਚੜ੍ਹ ਕੇ ਆਪਦਾ ਇਸ ਸਮਾਗਮ ਵਿੱਚ ਹਿੱਸਾ ਪਾਉਣ।
ਅਸੀਂ ਰਾਏ ਸਿੱਖ ਬਰਾਦਰੀ ਨੂੰ ਬਿਲੋਂਗ ਕਰਦੇ ਹਾਂ ਔਰ ਸਾਡੀ ਇੱਕ ਵੱਡੀ ਸੋਚ ਹੈ, ਬੜੀ ਪੁਰਾਣੀ ਹੈ, ਸਾਡੇ ਅੰਦਰ ਜਿਹੜੀ ਇੱਕ ਖੜਕਦੀ ਹੈ ਕਿ ਸਾਡੇ ਜੋ ਬੱਚੇ ਵਿਗੜੇ ਨੇ ਜਾਂ ਸਾਡੇ ਕਮਿਊਨਿਟੀ ਦੇ ਵਿੱਚ ਕੁਝ ਕਮਜ਼ੋਰੀਆਂ ਨੇ, ਅਸੀਂ ਉਹਨੂੰ ਸੁਧਾਰਨਾ ਚਾਹੁੰਦੇ ਹਾਂ। ਉਸ ਨੂੰ ਸੁਧਾਰ ਕਮੇਟੀ ਦੇ ਤੌਰ ਤੇ ਔਰ ਅਸੀਂ ਇਸ ਚੀਜ਼ ਤੇ ਬੜੀ ਮਿਹਨਤ ਕਰ ਰਹੇ ਹਾਂ ਕਿ ਅਸੀਂ ਆਪਣੇ ਲੋਕਾਂ ਨੂੰ ਲਾਮਬੰਦ ਕਰੀਏ ਔਰ ਸਮਾਜ ਦੇ ਵਿੱਚ ਚੰਗੇ ਇਨਸਾਨ ਬਣ ਕੇ ਵਿਚਰੀਏ। ਜਿਹੜੇ ਰਿਸ਼ਤਿਆਂ ਦੇ ਵਿੱਚ ਵਿਘਨ ਪੈਂਦੇ ਆ, ਅਸੀਂ ਉਹੋ ਜਿਹੀਆਂ ਕਮਜ਼ੋਰੀਆਂ ਵੀ ਅਸੀਂ ਆਪਦੀਆਂ ਬਰਾਦਰੀ ਦੇ ਵਿੱਚ ਅਸੀਂ ਨਜਿੱਠਣੀਆਂ, ਉਹ ਵੀ ਅਸੀਂ ਕਮੇਟੀ ਬਣਾਵਾਂਗੇ। ਤਾਂ ਜਿੱਥੇ ਵੀ ਸਾਨੂੰ ਜਾਣ ਦੀ ਲੋੜ ਪਵੇਗੀ, ਜਿੱਥੇ ਵੀ ਅਸੀਂ ਕੋਈ ਡਿਸਪਿਊਟ ਸੁਣਾਂਗੇ ਵੀ ਇਹ ਸਾਡੀ ਬਰਾਦਰੀ ਵਿੱਚ ਕੁਝ ਹਰਕਤ ਮਾੜੀ ਹੋ ਰਹੀ ਹੈ, ਤਾਂ ਉਸ ਨੂੰ ਅਸੀਂ ਸੁਧਾਰਨ ਵਾਸਤੇ ਅਸੀਂ ਸਾਡੇ ਪ੍ਰਧਾਨ ਨੇ ਸਰਦਾਰ ਹੰਸਾ ਸਿੰਘ ਜੀ ਕਾਮਰੇਡ ਸਾਹਿਬ ਔਰ ਸਾਡੇ ਇੱਕ ਵੱਡੇ ਬੋਹੜ ਨੇ, ਤਾਂ ਅਸੀਂ, ਕਿਉਂਕਿ ਇਹਨਾਂ ਨੇ ਸਾਰੀ ਜ਼ਿੰਦਗੀ ਬਰਾਦਰੀ ਦੇ ਲੇਖੇ, ਆਪਦੀ ਕੌਮ ਦੇ ਲੇਖੇ ਲਾਈ ਹੈ, ਤਾਂ ਅਸੀਂ ਇਹਦੀ ਸੋਚ ਨੂੰ ਅਸੀਂ ਕੋਆਪਰੇਟ ਕਰ ਰਹੇ ਹਾਂ ਔਰ ਇਸ ਨੂੰ ਅੱਗੇ ਲੈ ਕੇ ਚੱਲਣ ਲੱਗੇ ਹਾਂ ਕਿ ਅਸੀਂ ਇਸ ਆਪਦੇ ਕਬੀਲੇ ਨੂੰ, ਆਪਦੀ ਬਰਾਦਰੀ ਨੂੰ ਹੋਰ ਚੰਗੇ ਲੈਵਲ ਤੇ, ਉੱਚੇ ਪੱਧਰ ਤੇ ਸਮਾਜ ਦੇ ਵਿੱਚ ਚੰਗੇ ਵਿਚਰੀਏ। ਇਹੀ ਸਾਡੀ ਇੱਕ ਤਮੰਨਾ ਹੈ, ਇਹੀ ਸਾਡੀ ਇੱਕ ਸੋਚ ਹੈ ਤੇ ਇਹੀ ਸਾਡਾ ਇੱਕ ਜਿਹੜਾ ਮੁੱਦਾ ਹੈ ਵੀ ਅਸੀਂ ਜਿਹਨੂੰ ਲੈ ਕੇ ਸਿਰੇ ਚੜ੍ਹਾਉਣਾ ਹੈ ਤੇ ਆਪਦੇ ਬੱਚਿਆਂ ਨੂੰ ਸਿੱਧੇ ਰਸਤੇ ਪਾਉਣਾ ਹੈ।